ਹੈਲੋ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਇਸ ਲਈ ਮੇਰੀ ਤੁਹਾਡੇ ਤੋਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਅਤੇ ਇਸ ਦੇ ਹਰ ਇੱਕ ਸ਼ਬਦ ਤੇ ਧਿਆਨ ਦਿਓ, ਕਿਉਂਕਿ ਹੋ ਸਕਦਾ ਹੈ ਇਹ ਵੀਡੀਓ ਤੁਹਾਨੂੰ ਅਮੀਰ ਬਣਾਉਣ ਵਿੱਚ ਮਦਦ ਕਰੇ। ਮੇਰਾ ਮਤਲਬ ਹੈ, ਇਹ ਵੀਡੀਓ ਤੁਹਾਨੂੰ ਅਮੀਰ ਬਣਾ ਸਕਦੀ ਹੈ। ਜੇਕਰ ਤੁਸੀਂ ਇਸ ਨੂੰ ਮਿਸ ਕਰ ਦਿੰਦੇ ਹੋ ਤਾਂ ਹੋ ਸਕਦਾ ਹੈ ਤੁਸੀਂ ਬਹੁਤ ਕੁਝ ਗੁਆ ਦੇਵੋ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਕੰਮ ਦੀ ਹੈ ਅਤੇ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਪਰ ਇੱਕ ਗੱਲ ਯਾਦ ਰੱਖੋ, ਇਸ ਵਿੱਚ ਕੋਈ ਅਲਾਦੀਨ ਦਾ ਚਿਰਾਗ ਜਾਂ ਜਾਦੂ ਦੀ ਛੜੀ ਨਹੀਂ ਜੋ ਤੁਹਾਨੂੰ ਪਲ ਵਿੱਚ ਅਮੀਰ ਬਣਾ ਦੇਵੇਗੀ, ਕਿਉਂਕਿ ਦੋਸਤੋ, ਜੋ ਸੁਪਨੇ ਤੁਸੀਂ ਦੇਖੇ ਹਨ ਉਹਨਾਂ ਨੂੰ ਪੂਰਾ ਤੁਹਾਨੂੰ ਹੀ ਕਰਨਾ ਪਵੇਗਾ। ਰਾਹ ਦਿਖਾਉਣਾ ਸਾਡਾ ਕੰਮ ਹੈ, ਪਰ ਉਸ ਤੇ ਚੱਲਣਾ ਤੁਹਾਡਾ ਕੰਮ ਹੈ। ਕਿਸੇ ਚੀਜ਼ ਦੀ ਨੌਲੇਜ ਦੇਣਾ ਜਾਂ ਚੰਗੀ ਗੱਲ ਦੱਸਣਾ ਸਾਡਾ ਕੰਮ ਹੈ, ਪਰ ਉਸ ਤੇ ਅਮਲ ਕਰਨਾ ਤੁਹਾਡਾ ਕੰਮ ਹੈ। ਜੇਕਰ ਤੁਸੀਂ ਸਹੀ ਰਾਹ ਤੇ ਚੱਲੋਗੇ, ਸਹੀ ਨੌਲੇਜ ਲਵੋਗੇ, ਤਾਂ ਤੁਹਾਡੀ ਜ਼ਿੰਦਗੀ ਬਦਲ ਹੀ ਜਾਵੇਗੀ। ਜੇਕਰ ਤੁਸੀਂ ਸਹੀ ਨੌਲੇਜ ਨਹੀਂ ਲੈਂਦੇ, ਸਹੀ ਰਾਹ ਤੇ ਨਹੀਂ ਚੱਲਦੇ, ਤਾਂ ਤੁਹਾਨੂੰ ਸਫਲਤਾ ਮਿਲਣੀ ਬਹੁਤ ਮੁਸ਼ਕਲ ਹੈ, ਕਿਉਂਕਿ ਦੋਸਤੋ, ਇਹ ਜ਼ਿੰਦਗੀ ਕੋਈ ਫਿਲਮ ਨਹੀਂ ਜਿਸ ਵਿੱਚ ਆਖਿਰ ਵਿੱਚ ਹੀਰੋ ਸਫਲ ਹੋ ਹੀ ਜਾਂਦਾ ਹੈ। ਇਹ ਜ਼ਿੰਦਗੀ ਫਿਲਮਾਂ ਤੋਂ ਬਹੁਤ ਅਲੱਗ ਹੈ। ਇੱਥੇ ਸੁਪਨੇ ਪੂਰੇ ਕਰਨ ਲਈ ਖੁਦ ਲੜਨਾ ਪੈਂਦਾ ਹੈ, ਕੁਝ ਗਵਾਉਣਾ ਪੈਂਦਾ ਹੈ ਅਤੇ ਬਹੁਤ ਕੁਝ ਕੁਰਬਾਨ ਕਰਨਾ ਪੈਂਦਾ ਹੈ। ਇਸ ਲਈ ਦੋਸਤੋ, ਇਹ ਵੀਡੀਓ ਸਿਰਫ ਉਹੀ ਲੋਕ ਦੇਖਣ ਜੋ ਸੱਚਮੁੱਚ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹਨ, ਜੋ ਕੁਝ ਵੱਡਾ ਕਰਨਾ ਚਾਹੁੰਦੇ ਹਨ। ਜੇਕਰ ਤੁਸੀਂ ਸਿਰਫ ਟਾਈਮ ਪਾਸ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਵਿੱਚ ਤੁਹਾਨੂੰ ਅਜਿਹਾ ਕੁਝ ਨਹੀਂ ਮਿਲੇਗਾ। ਇਸ ਵਿੱਚ ਸਿਰਫ ਉਹ ਗੱਲਾਂ ਹਨ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀਆਂ ਹਨ। ਅੱਜ ਦੇ ਸਮੇਂ ਵਿੱਚ ਕੌਣ ਨਹੀਂ ਚਾਹੁੰਦਾ ਕਿ ਉਹ ਅਮੀਰ ਹੋਵੇ, ਆਪਣੇ ਟੀਚੇ ਪੂਰੇ ਕਰੇ ਅਤੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰੇ? ਪਰ ਦੋਸਤੋ, ਹਰ ਕਿਸੇ ਦਾ ਇਹ ਸੁਪਨਾ ਪੂਰਾ ਨਹੀਂ ਹੁੰਦਾ। ਐਵੇਂ ਕਿਉਂ? ਜਦੋਂ ਕਿ ਉਹ ਮਿਹਨਤ ਵੀ ਕਰਦਾ ਹੈ, ਪੂਰੇ ਲਗਨ ਨਾਲ ਕੰਮ ਵੀ ਕਰਦਾ ਹੈ, ਫਿਰ ਵੀ ਉਹ ਫੇਲ ਕਿਉਂ ਹੋ ਜਾਂਦਾ ਹੈ? ਦੋਸਤੋ, ਇਹ ਇਸ ਲਈ ਹੁੰਦਾ ਹੈ ਕਿਉਂਕਿ ਹਰ ਕੋਈ ਮਿਹਨਤ ਤਾਂ ਕਰਦਾ ਹੈ, ਪਰ ਹਰ ਕੋਈ ਉਹਨਾਂ ਆਦਤਾਂ ਨੂੰ ਨਹੀਂ ਅਪਣਾਉਂਦਾ ਜਿਹੜੀਆਂ ਸਫਲਤਾ ਦੀਆਂ ਚਾਬੀਆਂ ਹਨ। ਇਹ ਆਦਤਾਂ ਦਵਾਈਆਂ ਵਾਂਗ ਹਨ। ਜਿਵੇਂ ਦਵਾਈਆਂ ਨਾਲ ਪਰਹੇਜ਼ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਹੀ ਮਿਹਨਤ ਨਾਲ ਇਹਨਾਂ ਆਦਤਾਂ ਦੀ ਲੋੜ ਹੈ। ਜੇਕਰ ਤੁਸੀਂ ਦਵਾਈਆਂ ਖਾ ਰਹੇ ਹੋ ਪਰ ਪਰਹੇਜ਼ ਨਹੀਂ ਕਰ ਰਹੇ, ਤਾਂ ਦਵਾਈਆਂ ਕੋਈ ਫਾਇਦਾ ਨਹੀਂ ਕਰਦੀਆਂ। ਇਸੇ ਤਰ੍ਹਾਂ ਜੇਕਰ ਤੁਸੀਂ ਮਿਹਨਤ ਤਾਂ ਕਰ ਰਹੇ ਹੋ ਪਰ ਇਹਨਾਂ ਆਦਤਾਂ ਨੂੰ ਨਹੀਂ ਅਪਣਾ ਰਹੇ, ਤਾਂ ਤੁਹਾਨੂੰ ਸਫਲਤਾ ਮਿਲਣੀ ਮੁਸ਼ਕਲ ਹੈ। ਇਸ ਲਈ ਸਹੀ ਸਮੇਂ ਤੇ ਸਹੀ ਗਾਈਡਲਾਈਨ ਬਹੁਤ ਜ਼ਰੂਰੀ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਉਹ ਪੰਜ ਨਿਯਮ ਦੱਸਣ ਜਾ ਰਹੇ ਹਾਂ ਜੋ ਤੁਹਾਨੂੰ ਸਫਲਤਾ ਦੇ ਰਾਹ ਤੇ ਲੈ ਜਾਣਗੇ। ਤਾਂ ਆਓ ਪਹਿਲੇ ਨਿਯਮ ਨਾਲ ਸ਼ੁਰੂਆਤ ਕਰੀਏ। ਨਿਯਮ ਇੱਕ, ਸੁਸਤੀ ਨੂੰ ਛੱਡੋ। ਦੋਸਤੋ, ਇਹ ਇੱਕ ਅਜਿਹੀ ਆਦਤ ਹੈ ਜੋ ਤੁਹਾਨੂੰ ਸਫਲ ਨਹੀਂ ਹੋਣ ਦਿੰਦੀ। ਇਸ ਦੁਨੀਆ ਵਿੱਚ ਅਠਾਹਠ ਪ੍ਰਤੀਸ਼ਤ ਲੋਕ ਐਸੇ ਹਨ ਜਿਨ੍ਹਾਂ ਕੋਲ ਨੌਲੇਜ ਤਾਂ ਹੈ, ਪਰ ਉਹ ਸੁਸਤੀ ਨੂੰ ਨਹੀਂ ਛੱਡ ਪਾਉਂਦੇ। ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ ਕਿ ਕਈ ਵਾਰ ਅਜਿਹੇ ਮੌਕੇ ਆਉਂਦੇ ਹਨ ਜੋ ਤੁਹਾਨੂੰ ਅੱਗੇ ਲੈ ਜਾ ਸਕਦੇ ਸਨ, ਪਰ ਸੁਸਤੀ ਕਾਰਨ ਤੁਸੀਂ ਉਹਨਾਂ ਨੂੰ ਗਵਾ ਦਿੰਦੇ ਹੋ।
ਸੁਸਤੀ ਤੁਹਾਨੂੰ ਅੰਦਰੋਂ ਖੋਖਲਾ ਕਰ ਦਿੰਦਾ ਹੈ। ਇਹ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਰੁਕਾਵਟ ਹੈ। ਦੋਸਤੋ, ਜਦੋਂ ਸਾਰੀ ਦੁਨੀਆ ਮਿਹਨਤ ਕਰ ਰਹੀ ਹੁੰਦੀ ਹੈ, ਤਾਂ ਤੁਸੀਂ ਨੀਂਦ ਅਤੇ ਆਰਾਮ ਦੇ ਪਿੱਛੇ ਭੱਜ ਰਹੇ ਹੁੰਦੇ ਹੋ। ਇਹ ਕਿਉਂ? ਕਿਉਂਕਿ ਤੁਸੀਂ ਸੁਸਤ ਬਣ ਚੁੱਕੇ ਹੋ। ਤੁਹਾਨੂੰ ਲੱਗਦਾ ਹੈ, ਕੱਲ੍ਹ ਕਰ ਲਵਾਂਗਾ, ਹੁਣ ਥੋੜਾ ਆਰਾਮ ਕਰ ਲੈਂਦਾ ਹਾਂ, ਅਤੇ ਇਸ ਤਰ੍ਹਾਂ ਤੁਹਾਡਾ ਸਮਾਂ ਬਰਬਾਦ ਹੋ ਜਾਂਦਾ ਹੈ। ਯਾਦ ਰੱਖੋ, ਸੁਸਤੀ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਇਹ ਤੁਹਾਨੂੰ ਪਿੱਛੇ ਧੱਕ ਰਿਹਾ ਹੈ ਅਤੇ ਤੁਹਾਨੂੰ ਪਤਾ ਵੀ ਨਹੀਂ ਲੱਗ ਰਿਹਾ। ਅਮੀਰ ਲੋਕ ਹਰ ਰੋਜ਼ ਆਪਣੇ ਆਪ ਨੂੰ ਪੁਸ਼ ਕਰਦੇ ਹਨ। ਤੁਹਾਡੇ ਕੋਲ ਵੀ ਉਹੀ ਚੌਵੀ ਘੰਟੇ ਹਨ ਜੋ ਕਿਸੇ ਸਫਲ ਇਨਸਾਨ ਕੋਲ ਹੁੰਦੇ ਹਨ, ਪਰ ਫਰਕ ਸਿਰਫ ਇਹ ਹੈ ਕਿ ਉਹ ਹਰ ਮਿੰਟ ਦਾ ਹਿਸਾਬ ਰੱਖਦੇ ਹਨ ਅਤੇ ਤੁਸੀਂ ਸਾਰਾ ਸਮਾਂ ਸੌਂਦੇ ਰਹਿੰਦੇ ਹੋ। ਇਸ ਲਈ ਅੱਜ ਤੋਂ ਹੀ ਸੁਸਤੀ ਨੂੰ ਛੱਡੋ, ਸਵੇਰੇ ਜਲਦੀ ਉੱਠੋ, ਆਪਣਾ ਪਲਾਨ ਬਣਾਓ ਅਤੇ ਆਪਣੇ ਟੀਚਿਆਂ ਵੱਲ ਕਦਮ ਵਧਾਓ। ਨਿਯਮ ਦੋ, ਸਮੇਂ ਦੀ ਕਦਰ ਕਰੋ। ਦੋਸਤੋ, ਸਿਰਫ ਪੈਸੇ ਦੀ ਨਹੀਂ, ਸਮੇਂ ਦੀ ਵੀ ਬਚਤ ਕਰੋ। ਸਾਡੇ ਕੋਲ ਦਿਨ ਦੇ ਸਿਰਫ ਚੌਵੀ ਘੰਟੇ ਹਨ, ਪਰ ਸਵਾਲ ਇਹ ਹੈ, ਤੁਸੀਂ ਇਹਨਾਂ ਚੌਵੀ ਘੰਟਿਆਂ ਨੂੰ ਕਿਵੇਂ ਵਰਤ ਰਹੇ ਹੋ? ਕੀ ਤੁਸੀਂ ਸੋਸ਼ਲ ਮੀਡੀਆ ਤੇ ਰੀਲਸ ਅਤੇ ਫਾਲਤੂ ਵੀਡੀਓਜ਼ ਦੇਖ ਕੇ ਸਮਾਂ ਬਰਬਾਦ ਕਰ ਰਹੇ ਹੋ? ਤੁਸੀਂ ਸੋਚਦੇ ਹੋਵੋਗੇ, ਇਹ ਛੋਟੀਆਂ-ਛੋਟੀਆਂ ਚੀਜ਼ਾਂ ਕੀ ਬਰਬਾਦੀ ਕਰ ਦੇਣਗੀਆਂ, ਪਰ ਸੱਚ ਇਹ ਹੈ ਕਿ ਇਹੀ ਛੋਟੀਆਂ ਚੀਜ਼ਾਂ ਤੁਹਾਡਾ ਸਮਾਂ ਖਾ ਜਾਂਦੀਆਂ ਹਨ। ਸਫਲ ਲੋਕ ਆਪਣੇ ਹਰ ਸੈਕਿੰਡ ਦੀ ਕਦਰ ਕਰਦੇ ਹਨ। ਉਹਨਾਂ ਕੋਲ ਹਰ ਦਿਨ ਦੀ ਪਲਾਨਿੰਗ ਹੁੰਦੀ ਹੈ। ਉਹ ਇੰਜੋਏ ਵੀ ਕਰਦੇ ਹਨ, ਪਰ ਨਿਯਮਾਂ ਅਨੁਸਾਰ। ਯਾਦ ਰੱਖੋ, ਸਮਾਂ ਹੀ ਪੈਸਾ ਹੈ। ਜੇਕਰ ਤੁਸੀਂ ਇਸ ਨੂੰ ਬਰਬਾਦ ਕਰੋਗੇ ਤਾਂ ਜ਼ਿੰਦਗੀ ਤੁਹਾਨੂੰ ਬਰਬਾਦ ਕਰ ਦੇਵੇਗੀ। ਨਿਯਮ ਤਿੰਨ, ਆਤਮ ਵਿਸ਼ਵਾਸ ਵਧਾਓ। ਦੋਸਤੋ, ਬਿਨਾਂ ਆਤਮ ਵਿਸ਼ਵਾਸ ਦੇ ਤੁਸੀਂ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਸਕਦੇ। ਭਾਵੇਂ ਤੁਹਾਡੇ ਕੋਲ ਕਿੰਨਾ ਹੀ ਟੈਲੈਂਟ ਕਿਉਂ ਨਾ ਹੋਵੇ, ਜੇਕਰ ਤੁਹਾਡਾ ਆਤਮ ਵਿਸ਼ਵਾਸ ਕਮਜ਼ੋਰ ਹੈ ਤਾਂ ਤੁਸੀਂ ਪਿੱਛੇ ਰਹਿ ਜਾਵੋਗੇ। ਆਤਮ ਵਿਸ਼ਵਾਸ ਇੱਕ ਅਜਿਹੀ ਚੀਜ਼ ਹੈ ਜੋ ਟੈਲੈਂਟ ਨੂੰ ਪੂਰਾ ਕਰਦੀ ਹੈ। ਜੇਕਰ ਤੁਹਾਡੇ ਅੰਦਰ ਆਤਮ ਵਿਸ਼ਵਾਸ ਨਹੀਂ, ਤਾਂ ਤੁਹਾਡਾ ਟੈਲੈਂਟ ਕਿਸੇ ਕੰਮ ਦਾ ਨਹੀਂ। ਸਫਲ ਲੋਕਾਂ ਦੇ ਪਿੱਛੇ ਵੀ ਆਤਮ ਵਿਸ਼ਵਾਸ ਹੀ ਹੁੰਦਾ ਹੈ। ਉਹਨਾਂ ਕੋਲ ਨਾ ਪੈਸਾ ਹੁੰਦਾ ਹੈ, ਨਾ ਸਹਾਇਤਾ, ਪਰ ਉਹਨਾਂ ਕੋਲ ਆਤਮ ਵਿਸ਼ਵਾਸ ਹੁੰਦਾ ਹੈ। ਇਸ ਲਈ ਜੇਕਰ ਤੁਸੀਂ ਸਫਲ ਹੋਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣਾ ਆਤਮ ਵਿਸ਼ਵਾਸ ਵਧਾਓ। ਨਿਯਮ ਚਾਰ, ਹਮੇਸ਼ਾ ਸਿੱਖਦੇ ਰਹੋ। ਦੋਸਤੋ, ਜ਼ਿੰਦਗੀ ਵਿੱਚ ਸਫਲਤਾ ਲਈ ਸਿੱਖਣਾ ਬਹੁਤ ਜ਼ਰੂਰੀ ਹੈ। ਤੁਸੀਂ ਜੋ ਵੀ ਕੰਮ ਕਰੋ, ਉਸ ਨੂੰ ਧਿਆਨ ਨਾਲ ਸਿੱਖੋ। ਸਫਲ ਲੋਕ ਕਦੇ ਨਹੀਂ ਕਹਿੰਦੇ ਮੈਨੂੰ ਸਭ ਪਤਾ ਹੈ। ਉਹ ਹਮੇਸ਼ਾ ਸਿੱਖਦੇ ਰਹਿੰਦੇ ਹਨ। ਨਿਯਮ ਪੰਜ, ਛੋਟੇ-ਛੋਟੇ ਟੀਚੇ ਬਣਾਓ। ਦੋਸਤੋ, ਕਿਸੇ ਵੱਡੇ ਟੀਚੇ ਨੂੰ ਪਾਉਣ ਲਈ ਛੋਟੇ-ਛੋਟੇ ਕਦਮ ਚੁੱਕੋ। ਜਦੋਂ ਤੁਸੀਂ ਛੋਟੇ ਟੀਚੇ ਪੂਰੇ ਕਰਦੇ ਜਾਓਗੇ ਤਾਂ ਤੁਹਾਡਾ ਵਿਸ਼ਵਾਸ ਵਧੇਗਾ ਅਤੇ ਤੁਸੀਂ ਵੱਡੀ ਮੰਜ਼ਿਲ ਤੱਕ ਪਹੁੰਚ ਜਾਓਗੇ। ਤਾਂ ਦੋਸਤੋ, ਇਹ ਸਨ ਜੋ ਤੁਹਾਨੂੰ ਸਫਲ ਬਣਾਉਣਗੇ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਸ ਨਾਲ ਕਿੰਨੀ ਹੈਲਪ ਮਿਲੀ। ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ ਕਿਸੇ ਹੋਰ ਵੀਡੀਓ ਵਿੱਚ।